ਹੈਲੋ ਦੋਸਤੋ ਮਿੱਤਰੋ, ਸਤਿ ਸ੍ਰੀ ਅਕਾਲ। ਮੈਂ ਅਮਰੀਕ ਸਿੰਘ, ਪਿੰਡ ਨੱਥੋਕੇ, ਸਾਰੇ ਠੇਕੇਦਾਰ ਮਿਸਤਰੀ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਕਹਿਣਾ। ਅੱਜ ਮੈਂ ਫਿਰ ਜ਼ਿਲ੍ਹਾ ਫਿਰੋਜ਼ਪੁਰ ਦੇ ਵਿੱਚ ਸ਼ਿਵ ਸ਼ਕਤੀ ਫੋਟੋ ਸਟੇਟ ਵਾਲੇ ਨੇ, ਉਹਨਾਂ ਦੀ ਦੁਕਾਨ ਆ, ਪ੍ਰਿੰਟ ਵਾਲੀ ਦੁਕਾਨ ਆ, ਬਹੁਤ ਹੀ ਪੁਰਾਣੀ ਦੁਕਾਨ ਆ, ਬਾਜ਼ਾਰ ਨੰਬਰ 3 ਦੇ ਵਿੱਚ ਆ। ਉਹਨਾਂ ਨੇ ਹੁਣ ਲੈਂਟਰ ਦੀ ਦੂਸਰੀ ਮੰਜ਼ਿਲ ਪਾਈ ਸੀ ਅੰਬੂਜਾ ਕਵਚ ਦੇ ਨਾਲ। ਇਸ ਉੱਪਰ ਜੋ ਅੰਬੂਜਾ ਪਲੱਸ ਰਿਫੂ ਸਪੈਸ਼ਲ ਸ਼ੀਟ ਆ, ਉਹ ਲੈਂਟਰ ਦੇ ਉੱਪਰ ਵਿਛਾ ਦਿੱਤੀ ਗਈ ਆ। ਹੁਣ ਸਾਡੇ ਕੋਲੇ ਘਰ ਮਾਲਕ ਤਾਂ ਹੈ ਨਹੀਂ ਗੇ ਇਸ ਟਾਈਮ, ਠੇਕੇਦਾਰ ਸਾਹਿਬਾਨ ਹੈਗੇ ਨੇ। ਮੈਂ ਹੁਣ ਠੇਕੇਦਾਰ ਸਾਹਿਬਾਨ ਨਾਲ ਗੱਲ ਕਰਦਾ ਔਰ ਇਸ ਚੀਜ਼ ਦਾ ਉਹਨਾਂ ਤੋਂ ਪੁੱਛਦਾ ਕਿ ਕੀ ਉਹਨਾਂ ਨੂੰ ਪਹਿਲਾਂ ਵਾਲਾ ਰਿਜ਼ਲਟ ਕਿਸ ਤਰ੍ਹਾਂ ਲੱਗਾ ਜਿਹੜਾ ਦੁਬਾਰਾ ਸੱਦਿਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰੂੰਗਾ। ਠੇਕੇਦਾਰ ਸਾਹਿਬ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਜਿੰਦਰ ਜੀ,
ਜਿੰਦਰ ਖੋਖਰ।
ਜਿੰਦਰ ਖੋਖਰ ਜੀ, ਤੁਸੀਂ ਦੁਬਾਰਾ ਬੁਲਾਇਆ, ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ। ਇਹ ਜਿਹੜੀ ਲੈਂਟਰ ਤੇ ਸ਼ੀਟ ਪਾਈ ਹੈ, ਤੁਹਾਨੂੰ ਜਾਂ ਮਾਲਕਾਂ ਨੂੰ ਇਹਦਾ ਕੀ ਰਿਜ਼ਲਟ ਲੱਗਾ ਵਧੀਆ?
ਰਿਜ਼ਲਟ ਤਾਂ ਠੀਕ ਹੈ ਜੀ ਬਿਲਕੁਲ। ਇਹਦੇ 'ਚ ਬਚਤ ਹੈ ਦੋਨਾਂ ਤਰ੍ਹਾਂ ਦੀ। ਮਾਲਕ ਦੀ
ਕਿਸ ਤਰ੍ਹਾਂ ਦੀ ਬਚਤ ਮੰਨਦੇ ਹੋ?
ਬਚਤ ਕੁੱਲ ਮਿਲਾ ਕੇ ਇੱਥੇ ਪਾਣੀ ਦਾ ਵੀ ਖਰਚਾ ਬਚਦਾ ਹੈ, ਮਟੀਰੀਅਲ ਦਾ ਖਰਚਾ ਬਚਦਾ।
ਉਂਗਲ ਚੱਕ ਕੈਮਰੇ ਤੋਂ ਉਂਗਲ। ਹਾਂਜੀ, ਇੱਧਰ ਆ ਜਾਓ।
ਮਟੀਰੀਅਲ ਦਾ ਖਰਚਾ ਬਚਦਾ, ਮਾਲਕ ਦਾ ਵੀ ਖਰਚਾ ਬਚਦਾ ਇਹਦੇ 'ਚ, ਸਾਡਾ ਟਾਈਮ ਬਚਦਾ।
ਚਿਹਰਾ ਇੱਧਰ। ਹਾਂਜੀ, ਤੁਸੀਂ ਮੰਨਦੇ ਹੋ ਘਰ ਮਾਲਕ ਔਰ ਤੁਹਾਡਾ ਇਹ ਸ਼ੀਟ ਵਿਛਾਉਣ ਦੇ ਨਾਲ ਕਿੰਨਾ ਕੁ ਫਾਇਦਾ ਹੋਊਗਾ?
ਤਕਰੀਬਨ 3500 ਕਰੀਬ ਦੇ ਵਿੱਚ ਹੈ ਜੀ ਖਰਚਾ ਬਚਦਾ।
3500 ਦੇ ਕਰੀਬ ਤੁਸੀਂ ਮੰਨਦੇ ਹੋ ਕਿ ਬਚਤ ਹੋਊਗੀ। ਉਸ ਤੋਂ ਵੱਡੀ ਬਚਤ ਤਾਂ ਤੁਸੀਂ ਪਾਣੀ ਦੀ ਕੀਤੀ ਹੈ।
ਬਿਲਕੁਲ ਪਾਣੀ ਦੀ ਬਚਤ ਹੈ ਜੀ ਇਹਦੇ 'ਚ।
ਤੇ ਸਰ, ਤੁਸੀਂ ਦੁਬਾਰਾ ਕਿਉਂ ਪਵਾਈ ਇਹ ਸ਼ੀਟ? ਕੀ ਤੁਹਾਨੂੰ ਪਹਿਲਾ ਰਿਜ਼ਲਟ ਇਹਦਾ ਵਧੀਆ ਲੱਗਾ ਸੀ?
ਵਧੀਆ ਲੱਗਾ ਜੀ ਰਿਜ਼ਲਟ। ਅਸੀਂ ਲੈਂਟਰ ਖੋਲ੍ਹਿਆ, ਬਿਲਕੁਲ ਵਧੀਆ ਨਿਕਲਿਆ।
ਹਾਂਜੀ,
ਸਿੱਲ ਵੀ ਉਹਦੇ 'ਚ ਹੈ ਸੀ, ਜਿੰਨੀ ਨਮੀ ਚਾਹੀਦੀ ਸੀ ਨਮੀ ਹੈ ਸੀ, ਖੁਸ਼ਕ ਨਹੀਂ ਸੀ।
ਨਵੀਂ ਸੀ।
ਹਾਂਜੀ,
ਹੋਰ ਜਿਹੜੇ ਆਪਣੇ ਠੇਕੇਦਾਰ ਮਿਸਤਰੀ ਭਰਾ ਹੈ, ਉਹਨਾਂ ਨੂੰ ਤੁਸੀਂ ਕੀ ਇਸ ਸੰਬੰਧ ਦੇ ਵਿੱਚ ਕੋਈ ਸੰਦੇਸ਼ ਦੇਣਾ ਚਾਹੁੰਦੇ ਹੋ?
ਦੇਖੋ ਜੀ, ਕੰਪਨੀ ਨੇ ਇਹ ਚੀਜ਼ ਵਰਤੀ ਹੈ, ਕਿਸੇ ਕਾਰਨ ਹੀ ਵਰਤੀ ਹੈ, ਇਸ ਲਈ ਇਹਨੂੰ ਵਰਤਣਾ ਚਾਹੀਦਾ ਹੈ।
ਇਹ ਸਿਰਫ ਤੇ ਸਿਰਫ ਅੰਬੂਜਾ ਕਵਚ ਸੀਮੈਂਟ ਨਾਲ ਹੀ ਮਿਲਦੀ ਹੈ।
ਠੀਕ।
ਸਰ, ਇਹ ਜਿਹੜਾ ਰੇਤਾ ਸਰੀਆ ਕਿੱਥੋਂ ਲਿਆ ਸੀ ਤੁਸੀਂ?
ਇਹ ਆਪਣੇ ਬਨਾਰਸੀ ਦਾਸ ਤੋਂ ਲਿਆ ਜੀ,
ਬਨਾਰਸੀ ਦਾਸ ਜੀ ਇੱਥੇ ਫਿਰੋਜ਼ਪੁਰ ਦੇ ਵਿੱਚ, ਉਹਨਾਂ ਕੋਲੋਂ ਕੀ ਕੀ ਸਮਾਨ ਮਿਲਦਾ ਹੈ?
ਫਿਰੋਜ਼ਪੁਰ ਦੇ ਡੀਲਰ। ਉਹਨਾਂ ਕੋਲ ਤਕਰੀਬਨ ਲੋਹੇ ਦਾ ਸਮਾਨ ਹੈ, ਰੇਤਾ ਬਜਰੀ ਤਕਰੀਬਨ ਮਿਲ ਜਾਂਦਾ ਸਾਰਾ ਕੁਝ, ਸੀਮੈਂਟ ਵਗੈਰਾ।
ਸਰ, ਆਪਣਾ ਕੰਟੈਕਟ ਨੰਬਰ ਵਿੱਚ ਬੋਲ ਦੋਗੇ? ਕਈ ਵਾਰੀ ਕਹਿ ਦਿੰਦੇ ਯਾਰ ਸਾਨੂੰ ਮਿਸਤਰੀ ਸਾਹਿਬ ਨੇ ਜਾਂ ਠੇਕੇਦਾਰ ਸਾਹਿਬਾਨ ਨੇ ਪਾਏ ਸੀ।
ਨਹੀਂ ਨਹੀਂ, ਬੋਲ ਦਿਆਂਗੇ, ਇਹੀ ਨੰਬਰ ਲਓ, ਕਿਹੜੀ ਗੱਲ।
ਨੰਬਰ ਬੋਲੋ ਸਰ ਆਪਣਾ।
9855174624।
ਮੈਂ ਆਪਣੇ ਟਾਈਮ 'ਤੇ ਸਹੀ ਆ ਗਿਆ ਜੀ?
ਹਾਂਜੀ, ਤੁਸੀਂ ਆਪਣੇ ਟਾਈਮ 'ਤੇ ਸਹੀ ਆ ਗਏ।
ਮੈਂ ਉਮੀਦ ਕਰਦਾ ਪਰਮਾਤਮਾ ਨੇ ਚਾਹਿਆ ਤਾਂ ਆਪਾਂ ਫਿਰ ਮਿਲਾਂਗੇ। ਤੇ ਮੈਂ ਜਿੰਦਰ ਖੋਖਰ ਜੀ ਤੁਹਾਡਾ, ਤੁਹਾਡੇ ਸੀਮੈਂਟ ਸ਼ੋਪ ਬਨਾਰਸੀ ਜੀ ਹੈ ਉਹਨਾਂ ਦਾ, ਸਾਡੇ ਬਹੁਤ ਹੀ ਸਤਿਕਾਰਯੋਗ ਸਾਡੇ ਇੰਜੀਨੀਅਰ ਗੁਰਪ੍ਰੀਤ ਸਿੰਘ ਜੀ ਮੋਗਾ ਦਾ ਮੈਂ ਬਹੁਤ ਬਹੁਤ thanks ਕਰਦਾ, ਜੋ ਇਸ ਕੰਪਨੀ ਦੇ ਵਿੱਚ ਨਵੇਂ ਪਰਿਵਾਰਾਂ ਦੇ ਵਿੱਚ ਵਾਧਾ ਕਰ ਰਿਹਾ।
ਹਾਂਜੀ।
ਮੇਰੇ ਵੱਲੋਂ ਸਾਰੇ ਇੰਜੀਨੀਅਰ ਸਾਹਿਬਾਨ, ਠੇਕੇਦਾਰ, ਮਿਸਤਰੀ ਭਰਾਵਾਂ ਔਰ ਦੁਕਾਨਦਾਰਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।